ਦਲਜੀਤ ਸਿੰਘ ਜੀ, ਪਿਛਲੇ ਦਿਨੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ੍ਰੀ Darbar Sahib ਨੂੰ ਢਹਿੰਦਾ ਹੋਇਆ ਦਿਖਾਇਆ ਗਿਆ, ਜਿਸ ਦੀ ਕਹਿ ਲਓ ਕਿ ਕੰਪਲੇਂਟ ਵੀ ਗਿਆਨੀ ਰਘਵੀਰ ਸਿੰਘ ਵੱਲੋਂ ਕੀਤੀ ਗਈ। ਇਸ ਦੇ ਨਾਲ ਹੀ ਕਈ ਅਜਿਹੀਆਂ ਤਸਵੀਰਾਂ ਨੇ ਜੋ ਸਿੱਖ ਗੁਰੂ ਸਾਹਿਬਾਨਾਂ ਨੇ ਜਿਨ੍ਹਾਂ ਨਾਲ ਛੇੜਖਾਨੀ ਕੀਤੀ ਗਈ ਹੈ। ਇੱਥੇ ਤੱਕ ਕਿ ਮਨਮੋਹਨ ਸਿੰਘ ਦੀ ਤਸਵੀਰ ਨੂੰ ਵੀ ਕਹਿ ਲਓ ਕਿ ਬਿਨਾਂ ਪੱਗ ਤੋਂ ਦਿਖਾਇਆ ਗਿਆ, ਉਹਨਾਂ ਨੂੰ ਕਟਿੰਗ ਦੇ ਵਿੱਚ ਦਿਖਾਇਆ ਗਿਆ। ਕਿਵੇਂ ਦੇਖਦੇ ਹੋ ਸਾਰੀ ਇਹ ਦੇ ਨਾਲ ਜੋ ਹੁੰਦੀ ਛੇੜਖਾਨੀ ਤੁਸੀਂ?
ਜੀ, ਇਹ ਸਭ ਮਿਹਰਬਾਨੀਆਂ A I ਦੀਆਂ ਨੇ। A I SC technology ਹੈ ਜਿਹੜੀ ਲਾਂਚ ਹੋ ਚੁੱਕੀ ਹੈ, ਸ਼ੁਰੂ ਹੋ ਚੁੱਕੀ ਹੈ ਤੇ ਹੁਣ ਆਮ ਹੱਥਾਂ ਦੇ ਵਿੱਚ ਆ ਚੁੱਕੀ ਹੈ, ਜਿਹਦਾ ਫਿਰ ਹੁਣ ਗਲਤ ਪ੍ਰਯੋਗ ਜਿਹੜਾ ਹੈਗਾ ਉਹ ਲੋਕ ਕਰ ਰਹੇ ਨੇ। ਵਿਹਲਾ ਦਿਮਾਗ ਸ਼ੈਤਾਨ ਦਾ ਘਰ ਕਹਿੰਦੇ ਆ, ਪਰ ਜਿਹੜੇ ਇਹ ਸਿਰਫ ਵਿਹਲਿਆਂ ਦੇ ਕੰਮ ਨਹੀਂ ਹੈ, ਇਹ ਉਹਨਾਂ ਦੇ ਕੰਮ ਨੇ ਜਿਹੜੇ ਲੋਕ ਫਸਾਦ ਪਾਉਣਾ ਚਾਹੁੰਦੇ ਨੇ ਧਰਮਾਂ ਦੇ ਵਿੱਚ, ਇੱਕ ਦੂਜੇ ਦੇ ਧਰਮਾਂ ਨੂੰ ਨਫ਼ਰਤ ਕਰਦੇ ਨੇ। ਹੁਣ ਉਹ ਜਿਹੜੀ ਵੀਡੀਓ A I ਦੇ ਨਾਲ ਬਣਾਈ ਗਈ ਹੈ, ਸ਼੍ਰੀ Darbar Sahib ਨੂੰ ਢਹਿੰਦਿਆਂ ਹੋਇਆਂ ਦਿਖਾਇਆ ਗਿਆ, ਸੋ ਉਹ ਕਿਹੜੇ ਦਿਮਾਗ ਦੀ ਖੋਜ ਹੋਏਗੀ ਤੁਸੀਂ ਆਪ ਸੋਚ ਲਓ। ਕਿੰਨਾ ਕੋਈ ਨਫ਼ਰਤ ਕਰਦਾ ਹੋਏਗਾ ਸਿੱਖ ਧਰਮ ਦੇ ਨਾਲ ਕਿ ਉਹਨਾਂ ਦਾ ਮੁਕੱਦਸ ਅਸਥਾਨ ਜਿਹੜਾ ਹੈਗਾ ਸ਼੍ਰੀ Darbar Sahib, ਜਿੱਥੇ ਰੋਜ਼ ਇੱਕ ਲੱਖ ਬੰਦਾ ਜਿਹੜਾ ਹੈਗਾ ਸੰਗਤ ਦੇ ਰੂਪ ਦੇ ਵਿੱਚ ਉੱਥੇ ਲੰਗਰ ਛਕਦਾ, ਮੱਥਾ ਟੇਕਦਾ, ਤੇ ਉਹਨੂੰ ਵੀ ਢਹਿੰਦਿਆਂ ਹੋਇਆਂ ਦਿਖਾ ਦਿੱਤਾ। ਸੋ ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ A I ਦੇ ਨਾਲ ਸਿੱਖ ਗੁਰੂ ਸਾਹਿਬਾਨਾਂ ਦੀਆਂ, ਉਹਨਾਂ ਦੇ ਮੱਥਿਆਂ ਦੇ ਉੱਤੇ ਟਿੱਕੇ ਲੱਗੇ ਨੇ, ਮਾਲਾ ਪਾਈਆਂ ਹੋਈਆਂ ਨੇ, ਮਤਲਬ ਕਿ ਉਹ ਇੱਕ ਹਿੰਦੂਕਰਨ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਫਿਰ ਜਿਹੜੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਇੱਕ ਸਾਹਮਣੇ ਆਈ ਹੈ, ਉਹ ਪੱਗ ਤੋਂ ਬਿਨਾਂ ਬਣਾਈ ਗਈ ਹੈ। ਮਤਲਬ A I technology ਦੇ ਨਾਲ ਅੱਜ ਹਰ ਚੀਜ਼ ਪੋਸੀਬਲ ਹੋ ਗਈ ਹੈ ਤੇ ਇਹਦਾ ਫਾਇਦਾ ਜਿਹੜੇ ਨੇ ਉਹ ਲੋਕ ਲੈ ਰਹੇ ਆ ਜਿਹੜੇ ਇੱਕ ਦੂਸਰੇ ਦੇ ਖਿਲਾਫ ਨਫ਼ਰਤ ਕੱਢ ਨਹੀਂ ਸੀ ਪਾ ਰਹੇ ਤੇ ਉਹ ਹੁਣ ਇਸ ਰੂਪ ਵਿੱਚ ਕੱਢ ਰਹੇ ਆ। ਪਹਿਲਾਂ ਪਹਿਲਾਂ ਨਾ ਅੱਜ ਤੋਂ ਪੰਜ ਦਸ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਪੇਂਟ ਕੀਤੀਆਂ ਹੋਈਆਂ ਤਸਵੀਰਾਂ ਜਾਂ ਫਿਰ ਫੋਟੋਸ਼ੋਪ ਕੀਤੀਆਂ ਹੋਈਆਂ ਤਸਵੀਰਾਂ ਬਣਾਈਆਂ ਜਾਂਦੀਆਂ ਸੀ, ਮਤਲਬ ਕਿ ਕਿਸੇ ਨੂੰ ਭੜਕਾਉਣ ਵਾਸਤੇ ਜਾਂ ਕਿਸੇ ਧਰਮ ਦੇ ਖਿਲਾਫ। ਅੱਜ ਤਾਂ ਇਹ ਕੰਮ ਬੜਾ ਸੌਖਾ ਕਰ ਦਿੱਤਾ A I ਨੇ ਕਿ ਤੁਸੀਂ ਕਮਾਂਡ ਦਿਓ, ਯਾਨੀ ਕਿ ਤੁਸੀਂ ਆਪਣੇ ਉਂਗਲਾਂ ਦੇ ਨਾਲ ਟਾਈਪ ਕਰਨਾ ਹੈ ਕਿ ਤੁਹਾਨੂੰ ਕੀ ਚਾਹੀਦਾ ਤੇ ਉਹ ਚੀਜ਼ ਤੁਹਾਨੂੰ A I ਬਣਾ ਕੇ ਦੇ ਦਿੰਦੀ ਹੈ। ਹੁਣ ਇਹ ਵੀਡੀਓ ਵੀ ਉਸੇ ਤਰੀਕੇ ਨਾਲ ਬਣਾਈ ਗਈ ਹੈ। ਇੱਥੋਂ ਤੱਕ ਨਹੀਂ, ਤੁਸੀਂ ਦੇਖੋ ਵੀ ਇਸ ਦਾ ਇਸਤੇਮਾਲ ਹੁਣ ਇੱਕ ਬੰਦੇ ਦੀ ਆਵਾਜ਼ ਜਿਹੜੀ ਹੈਗੀ ਆ ਉਹ ਡੁਪਲੀਕੇਟ, ਮਤਲਬ ਕਿ ਆਵਾਜ਼ ਤੁਸੀਂ ਕੱਢ ਸਕਦੇ ਹੋ। ਹੁਣ ਗਾਇਕ sidhu ਮੂਸੇਵਾਲਾ, ਉਹਨੂੰ ਗਿਆ ਨੂੰ ਰੁਖਸਤ ਹੋਇਆਂ ਨੂੰ ਤਿੰਨ ਸਾਲ ਹੋ ਗਏ ਨੇ ਤੇ ਅੱਜ ਵੀ ਉਹਦੇ ਗੀਤ ਜਿਹੜੇ ਨੇ ਉਹ ਕੱਢੇ ਜਾ ਰਹੇ, ਉਹ A I ਦੇ ਨਾਲ ਉਹਦੀ ਆਵਾਜ਼ ਦੇ ਵਿੱਚ ਜਿਹੜੇ ਅੱਗੋਂ ਬਣਾਏ ਜਾ ਰਹੇ ਆ। ਮਤਲਬ ਕਹਿਣ ਦਾ ਵੀ ਤੁਸੀਂ ਦੇਖੋ ਵੀ ਇਹਦਾ ਇਹ ਜੇ ਜੇ ਤਾਂ ਮਤਲਬ ਮੰਨ ਲਓ ਵੀ A I technology ਦਾ ਤੁਸੀਂ ਸਹੀ ਇਸਤੇਮਾਲ ਕਰਦੇ ਹੋ, ਆਪਣੇ ਕੰਮਾਂ ਕਰਕੇ ਕਰਦੇ ਹੋ, ਮੀਡੀਆ, ਸੋਸ਼ਲ ਮੀਡੀਆ ਜਾਂ ਫਿਰ ਲਿਖਣ ਪੜ੍ਹਨ ਦਾ ਕੰਮ ਹੈਗਾ, ਸਕ੍ਰਿਪਟ ਤਿਆਰ ਕਰਨੀ ਹੈ, ਫਿਰ ਤਾਂ ਬਹੁਤ ਵਧੀਆ। ਪਰ ਜੇ ਤੁਸੀਂ ਇਹ ਤੋਂ ਗਲਤ ਜਿਹੜੇ ਕੰਮ ਲੈਣੇ ਨੇ ਫਿਰ ਤਾਂ ਇਹ ਤੋਂ ਖਤਰਨਾਕ ਵੀ ਕੋਈ ਚੀਜ਼ ਨਹੀਂ। ਤੇ ਇਹ ਭਵਿੱਖ ਜਿਹੜਾ ਹੈਗਾ ਨਾ A I ਦੇ ਨਾਲ, ਹੁਣ ਅੱਜ ਅਸੀਂ ਉਹਦੇ ਵਿੱਚ ਐਂਟਰ ਕਰ ਚੁੱਕੇ ਹਾਂ। ਆਪਾਂ ਇਹ ਦੇਖੀਏ ਵੀ ਅਸੀਂ ਇਹ ਇਸ ਯੁੱਗ ਦੇ ਵਿੱਚ, ਉਸ ਯੁੱਗ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਜਿੱਥੇ A I ਆਮ ਹੱਥਾਂ ਦੇ ਵਿੱਚ ਆ ਚੁੱਕੀ ਹੈ। ਤੇ ਇਹਦਾ ਭਵਿੱਖ ਕੀ ਹੋਏਗਾ, ਕਿੰਨਾ ਖਤਰਨਾਕ ਹੋਏਗਾ, ਕਿਉਂਕਿ ਲੋਕਾਂ ਦੇ ਦਿਮਾਗ ਜਿਹੜੇ ਨੇ ਉਹ ਸਾਰੇ ਸਹੀ ਤਾਂ ਨਹੀਂ ਚੱਲਦੇ, ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਸੋ ਗਲਤ ਲੋਕ ਇਸ ਟੈਕਨੀਕ ਦਾ ਕਿੰਨਾ ਫਾਇਦਾ ਚੁੱਕਣਗੇ, ਮਨੁੱਖਤਾ ਦਾ ਕਿੰਨਾ ਨੁਕਸਾਨ ਹੋਏਗਾ, ਇਹਦੇ ਬਾਰੇ ਵੀ ਸਾਨੂੰ ਸੋਚਣਾ ਚਾਹੀਦਾ। ਅਸੀਂ ਪਿਛਲੀਆਂ ਵੀਡੀਓਜ਼ 'ਚ ਗੱਲ ਕਰਦੇ ਸੀ ਕਿ ਜਿਹੜੀ ਜਿਹੜੇ ਪਰਮਾਣੂ ਬੰਬ ਬਣਾ ਦਿੱਤਾ ਗਿਆ, ਉਹ ਕਿੱਡੀ ਖਤਰਨਾਕ ਚੀਜ਼ ਬਣਾ ਕੇ ਜਿਹੜੀ ਹੈ ਰੱਖ ਦਿੱਤੀ ਮਨੁੱਖ ਨੇ, ਮਨੁੱਖ ਵਾਸਤੇ ਹੀ, ਆਪਣੇ ਮਤਲਬ ਮਨੁੱਖ ਹੁੰਦਿਆਂ ਹੋਇਆਂ ਮਨੁੱਖ ਵਾਸਤੇ ਹੀ, ਆਪਣੇ ਆਲੇ ਦੁਆਲੇ ਵਾਸਤੇ ਹੀ ਜਿਹੜੀ ਖਤਰਨਾਕ ਚੀਜ਼ ਬਣਾ ਕੇ ਰੱਖ ਦਿੱਤੀ ਹੈ। ਸੋ A I technology ਫਾਇਦੇਮੰਦ ਜ਼ਰੂਰ ਹੈ, ਪਰ ਇਹਦਾ ਨਜਾਇਜ਼ ਫਾਇਦਾ ਜਾਂ ਇਹਦਾ ਗਲਤ ਫਾਇਦਾ ਜਿਹੜਾ ਹੈਗਾ ਉਹ ਬਹੁਤ ਲੋਕਾਂ ਵੱਲੋਂ ਲਿਆ ਜਾਂਦਾ। ਤੁਸੀਂ ਇੱਕ ਬਾਲੀਵੁੱਡ ਦੀ ਫਿਲਮ ਦੇਖੀ ਹੋਣੀ ਹੈ, ਰੋਬਰਟ ਜਿਹਦਾ ਨਾਂ ਸੀ, ਰਜਨੀਕਾਂਤ ਨੇ ਉਹਦੇ ਵਿੱਚ ਕੰਮ ਕੀਤਾ ਹੋਇਆ। ਤੇ ਉਹ ਫਿਲਮ ਦੇ ਵਿੱਚ ਕੀ ਦਿਖਾਇਆ ਗਿਆ ਸੀ ਕਿ ਰੋਬੋਟ ਬਣਾਇਆ ਜਾਂਦਾ। ਪਹਿਲਾਂ ਕੀ ਆ ਉਸ ਫਿਲਮ ਦੇ ਵਿੱਚ ਕਿ ਰੋਬੋਟ ਬਣ ਕੇ ਤਿਆਰ ਹੋ ਗਿਆ। ਉਹ ਰੋਬੋਟ ਦੇ ਵਿੱਚ ਬਾਅਦ ਵਿੱਚ ਉਹਨਾਂ ਨੇ ਇਮੋਸ਼ਨਸ ਭਰਨੇ ਸ਼ੁਰੂ ਕੀਤੇ ਸਾਇੰਟਿਸਟ ਨੇ, ਕਹਿੰਦੇ ਵੀ ਇਹਦੇ ਵਿੱਚ ਇਮੋਸ਼ਨਸ ਭਰੀਏ ਹੁਣ ਆਪਾਂ। ਉਹ ਇਮੋਸ਼ਨਸ ਵੀ ਭਰ ਦਿੱਤੇ ਗਏ, ਉਹਦੇ ਵਿੱਚ ਹਰ ਚੀਜ਼ ਉਹ ਪਾ ਦਿੱਤੀ ਗਈ, ਤਿਆਰ ਕਰ ਦਿੱਤੀ ਗਈ ਜੋ ਇੱਕ ਮਨੁੱਖ ਦੇ ਵਿੱਚ ਹੁੰਦੀ ਹੈ। ਤੇ ਅਖੀਰ ਕੀ ਹੁੰਦਾ, ਉਹ ਰੋਬੋਟ ਬਾਗੀ ਹੋ ਜਾਂਦਾ ਮਨੁੱਖਤਾ ਦੇ ਕੋਲੋਂ। ਰੋਬੋਟ ਆਪਣੀ ਆਪਣੇ ਵਰਗੇ ਜਿਹੜੇ ਨੇ ਹੋਰ ਤਿਆਰ ਕਰਨ ਲੱਗ ਪੈਂਦਾ ਆਪਣੇ ਆਪ ਹੀ। ਇਮੋਸ਼ਨਸ ਵੀ ਉਹਦੇ ਵਿੱਚ ਆ ਜਾਂਦੇ ਆ, ਉਹਦੇ ਵਿੱਚ ਗੁੱਸਾ ਵੀ ਆ ਜਾਂਦਾ ਹੈ, ਤੇ ਉਹਦੇ ਵਿੱਚ ਹਰ ਚੀਜ਼ ਜਿਹੜੀ ਹੈਗੀ ਮਨੁੱਖ ਦੇ ਵਿੱਚ ਹੁੰਦੀ ਹੈ, ਉਹ ਐਗਰੈਸਿਵ ਹੋਰ ਜ਼ਿਆਦਾ, ਜਿਹੜੀ ਆਮ ਲੋਕਾਂ ਨਾਲੋਂ ਜ਼ਿਆਦਾ ਐਗਰੈਸਿਵ ਆ ਜਾਂਦੀ ਹੈ, ਤੇ ਉਹ ਫਿਰ ਫਿਲਮ ਦਾ ਵਿਲਨ ਬਣ ਜਾਂਦਾ। ਮਤਲਬ ਕਿ ਉਹ ਰੋਬੋਟ ਆਪਣੇ ਆਪ ਹੀ ਕੰਮ ਕਰਨ ਲੱਗ ਪੈਂਦਾ, ਲੋਕਾਂ ਨੂੰ ਮਾਰਦਾ, ਕੁੱਟਦਾ, ਆਪਣੇ ਤਰੀਕੇ ਦੇ ਨਾਲ ਉਹ ਚਲਾਉਣਾ ਚਾਹੁੰਦਾ ਹੈ। ਫਿਰ ਉਹਨੇ ਕਈ ਰੋਬੋਟ ਤਿਆਰ ਕਰ ਲਏ, ਰੋਬੋਟ ਤੋਂ ਰੋਬੋਟ ਉਹ ਤਿਆਰ ਕਰਕੇ ਇੱਕ ਸੈਨਾ ਉਹਨੇ ਬਣਾ ਲਈ ਸੀ। ਮਤਲਬ ਇਹ ਚੀਜ਼ ਜਿਹੜੀ ਹੈ ਨਾ ਅੱਜ ਇਹ ਇਹ ਤੋਂ ਹੁਣ ਰਿਐਲਿਟੀ ਤੋਂ ਭੱਜੀਏ ਨਾ ਆਪਾਂ ਕਿ ਇਹ ਜਿਹੜੀ A I technology ਆ ਆਉਂਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਰੂਪ ਵੀ ਤਿਆਰ ਕਰ ਸਕਦੀ ਹੈ। ਕਿਉਂ? ਉਹ ਤੁਸੀਂ ਦੇਖ ਲਓ, ਹੁਣ ਵੀ ਤੁਸੀਂ ਜਿਹੜੇ ਯੂਜ਼ਰਸ ਹੈਗੇ ਨੇ ਸਾਡੇ ਜਿਹੜੇ ਸੁਣ ਰਹੇ ਆ, ਤੁਸੀਂ ਕੁਝ ਵੀ ਭਰ ਕੇ ਦੇਖ ਲਓ, ਤੁਹਾਨੂੰ ਉਹਦਾ ਜਵਾਬ ਦੇ ਦਿੰਦੀ ਹੈ A I। ਤੇ ਜੇ A I ਇੰਨਾ ਸੋਚ ਸਕਦੀ ਹੈ, ਹਰ ਚੀਜ਼ ਬਾਰੇ ਉਹਨੂੰ ਪਤਾ ਹੈ, ਤਾਂ ਕੱਲ੍ਹ ਨੂੰ ਇਹਦੇ ਵਿੱਚ ਅੱਗੋਂ ਜਦੋਂ ਡਿਵੈਲਪਮੈਂਟਸ ਹੋਣੀਆਂ ਨੇ ਤਾਂ ਇਹ ਕੀ ਮਤਲਬ ਕਿ ਆਪਣੇ ਆਪ ਨਹੀਂ ਅੱਗੇ ਜਾ ਸਕਦੀ, ਜਿਹਦੇ ਵਿੱਚ ਮਨੁੱਖ ਨੂੰ ਪਿੱਛੇ ਛੱਡ ਦੇਗੀ ਤੇ A I ਜਿਹੜੀ ਹੈ ਉਹ ਆਪ ਇਸ ਦੁਨੀਆ ਦੇ ਉੱਤੇ ਰਾਜ ਕਰਨ ਲੱਗ ਪਏਗੀ, ਆਪਣੇ ਆਪ ਇਹ ਹਾਰਡਵੇਅਰ ਬਣਾਉਣਾ ਸ਼ੁਰੂ ਕਰ ਦੂਗੀ। ਕੁਛ ਇਸ ਤਰ੍ਹਾਂ ਦੇ ਜਿਹੜੇ ਕੰਮ ਹੈਗੇ ਆ। ਹੁਣ ਤਾਜ਼ੀ ਖਬਰ ਜਿਹੜੀ ਹੈ ਮੈਂ ਪੜ੍ਹ ਰਿਹਾ ਸੀ ਕਿ ਚਾਈਨਾ ਦੇ ਵਿੱਚ ਚਾਈਨਾ ਵਾਲਿਆਂ ਨੇ ਇੱਕ ਨਕਲੀ ਕੁੱਖ ਤਿਆਰ ਕਰ ਲਈ ਹੈ, ਮਤਲਬ ਇੱਕ ਬੀਬੀ ਤਿਆਰ ਕਰ ਲਈ ਹੈ ਜਿਹਦੀ ਬੱਚੇਦਾਨੀ ਜਿਹੜੀ ਹੈ ਉਹ ਤਿਆਰ ਕਰ ਲਈ ਗਈ ਹੈ ਵੀ ਉਹਦੇ ਵਿੱਚ ਹੁਣ ਬੱਚੇ ਪੈਦਾ ਹੋਇਆ ਕਰਨਗੇ। ਸੋ ਮਨੁੱਖ ਦਾ ਕੰਮ ਹੀ ਨਹੀਂ ਉਹਦੇ ਵਿੱਚ ਰਿਹਾ। ਇਹੋ ਜਿਹੀ ਟੈਕਨੋਲੋਜੀਜ਼ ਜਿਹੜੀਆਂ ਨੇ ਉਹ ਲਿਆਂਦੀਆਂ ਜਾ ਰਹੀਆਂ ਜਿੰਨੇ ਮਨੁੱਖ ਨੂੰ ਖਤਮ ਕਰ ਦੇਣਾ। ਮੈਂ ਅੱਗੇ ਵੀ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਇੱਕ ਗੱਲ ਕੀਤੀ ਸੀ ਕਿ ਆਉਂਦਾ ਸਮਾਂ ਇੰਨਾ ਭਿਆਨਕ ਹੈ ਕਿ ਜਦੋਂ ਅਮੀਰ ਲੋਕ ਬੱਚਾ ਜੰਮਣ ਤੋਂ ਪਹਿਲਾਂ ਜਾਂ ਬੱਚਾ ਜੰਮਣ ਤੋਂ ਬਾਅਦ ਇਹੋ ਜਿਹੇ ਟੀਕੇ ਜਿਹੜੇ ਨੇ ਉਹ ਲਵਾਇਆ ਕਰਨਗੇ ਆਪਣੇ ਬੱਚਿਆਂ ਨੂੰ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਬੱਚਾ ਚਾਹੀਦਾ। ਕਿਸੇ ਨੂੰ ਕੋਈ ਖੂਬਸੂਰਤ ਬੱਚਾ ਚਾਹੀਦਾ, ਉਹ ਉਸ ਤਰੀਕੇ ਦਾ ਟੀਕਾ ਲਵਾਇਆ ਕਰੇਗਾ।
ਕਿਸੇ ਨੂੰ ਪਾਵਰਫੁੱਲ ਸਟਰੋਂਗ ਬੱਚਾ ਚਾਹੀਦਾ ਵੀ ਇਹਦੇ ਵਿੱਚ ਇੰਨੀ ਜਾਨ ਹੋਵੇ, ਉਹ ਟੀਕਾ ਉਹ ਲਵਾਇਆ ਕਰੂਗਾ ਅਮੀਰ ਬੰਦਾ। ਸੋ ਮਤਲਬ ਕਹਿਣ ਦਾ ਵੀ ਉਹ ਫਿਰ ਬਾਅਦ ਵਿੱਚ ਕੀ ਹੋਣਾ ਹੈ, ਉਹ ਸ- ਅ, ਉਹ ਦੁਨੀਆ ਜਿਹੜੀ ਹੈਗੀ ਹੈ ਇੱਕ ਮੋਡੀਫਾਈ ਦੁਨੀਆ ਕਰਕੇ ਤੁਸੀਂ ਜਿਹੜੀ ਆ ਉਹ ਰੱਖ ਦੇਣੀ ਹੈ। ਹਰ ਇੱਕ ਅਮੀਰ ਬੰਦਾ ਆਪਣੇ ਤਰੀਕੇ ਦੇ ਨਾਲ ਚੱਲਿਆ ਕਰੇਗਾ, ਉਹ ਮਰਿਆ ਨਹੀਂ ਕਰੇਗਾ ਉਹ, ਕਿਉਂਕਿ ਇਸ ਤਰ੍ਹਾਂ ਦਾ ਬ- ਬੜਾ ਕੁਛ ਆ ਰਿਹਾ ਆ ਕਿ ਆਪਣੀ ਉਮਰ ਵਧਾ ਲਈ ਜਾਊਗੀ ਜਾਂ ਇਹ ਸਾਰਾ ਕੁਝ ਕਰ ਕਰ ਲਿਆ ਜਾਏਗਾ। ਸੋ ਇੱਕ ਪਾਸੇ ਗਰੀਬ ਬੰਦਾ ਹੋਏਗਾ, ਉਹ ਪਿਸੇਗਾ, ਤੇ ਜਿਹੜੇ ਇਹ ਸਪੈਸ਼ਲ ਬੰਦੇ ਬਣਾਏ ਗਏ ਹੋਣਗੇ, ਜਿਹੜੇ ਮੋਡੀਫਾਈ ਕਰਕੇ ਬਣਾਏ ਗਏ ਹੋਣਗੇ, ਸੋ ਇਹ ਦੁਨੀਆ ਤੇ ਰਾਜ ਕਰਨਗੇ ਤੇ ਆਮ ਬੰਦਾ ਜਿਹੜਾ ਹੈਗਾ ਉਹ ਮੌਤ ਦੇ ਮੂੰਹ ਦੇ ਵਿੱਚ ਜਾਏਗਾ। ਸੋ ਟੈਕਨੋਲੋਜੀ ਜਿਹੜੀ ਹੈ ਨਾ, ਉਹ ਜਿੰਨੀ ਇਸ ਧਰਤੀ ਦੇ ਉੱਤੇ ਆਂਦੀ ਆਉਂਦੀ ਜਾ ਰਹੀ ਹੈ, ਉਹ ਉਨੀ ਉਹ ਖਤਰਨਾਕ ਹੈ। ਹੋਰ ਤੁਸੀਂ ਵੀਡੀਓਜ਼ ਦੇਖੋ, ਰੋਬੋਟਸ ਜਿਹੜੇ ਨੇ ਹੁਣ ਸਰਹੱਦਾਂ ਤੇ ਲੜਨ ਜਾਇਆ ਕਰਨਗੇ, ਬੰਦੇ ਦਾ ਕੰਮ ਮੁੱਕ ਗਿਆ ਉਹਦੇ ਵਿੱਚੋਂ, ਰੋਬੋਟ ਲੜਿਆ ਕਰਨਗੇ। ਅ, ਉਹਨਾਂ ਦੇ ਹੱਥਾਂ ਦੇ ਵਿੱਚ ਪਿਸਤੌਲਾਂ ਨੇ, ਸਾਰਾ ਕੁਝ ਹੈਗਾ, ਡਰੋਨਸ ਦੇ ਨਾਲ। ਹੁਣ ਤੁਸੀਂ ਦੇਖਿਆ ਹੋਣਾ, ਹਜੇ ਤਾਜ਼ੀ ਹੋਈ ਘਟਨਾ ਵਾਪਰੀ ਹੈ ਜਿਹੜੀ ਭਾਰਤ ਪਾਕਿਸਤਾਨ ਦੀ ਲੜਾਈ ਹੋਈ ਹੈ, ਇਹਦੇ ਵਿੱਚ ਆਮ ਜਿਹੜੇ ਫੌਜੀ ਨੇ ਉਹ ਥੋੜੀ ਗਏ ਸਰਹੱਦਾਂ ਦੇ ਉੱਤੇ ਲੜਨ ਵਾਸਤੇ, ਡਰੋਨਸ ਦੇ ਰਾਹੀਂ ਇਹ ਲੜਾਈ ਹੋਈ ਹੈ, ਜਹਾਜ਼ਾਂ ਰਾਹੀਂ ਲੜਾਈ ਹੋਈ ਹੈ। ਉਹਦੇ ਵਿੱਚ ਕੋਈ ਮਤਲਬ ਕਿ ਆਪਣੇ ਟਿਕਾਣਿਆਂ ਦੇ ਉੱਤੇ ਬੈਠਿਆਂ ਬੈਠਿਆਂ ਨੇ ਇਹ ਲੜਾਈ ਲੜੀ ਹੈ। ਸੋ ਆਉਂਦਾ ਸਮਾਂ ਜਿਹੜਾ ਹੈਗਾ ਉਹ ਹੋਰ ਭਿਆਨਕ ਹੈ। ਸੋ ਜੇ ਇਹ ਟੈਕਨੋਲੋਜੀ ਆਈ ਹੈ ਤੇ ਸਾਇੰਟਿਸਟਾਂ ਨੂੰ ਵੀ ਸੋਚਣਾ ਚਾਹੀਦਾ, ਸਾਰੀ ਦੁਨੀਆ ਨੂੰ ਸੋਚਣਾ ਚਾਹੀਦਾ ਕਿ ਭਾਈ ਇਹਨੂੰ ਕਾਬੂ 'ਚ ਕਿਵੇਂ ਰੱਖਣਾ ਹੈ। ਕਾਬੂ 'ਚ ਰੱਖਣ ਦਾ ਪਹਿਲਾਂ ਸੋਚਣਾ ਚਾਹੀਦਾ ਬੰਦੇ ਨੂੰ, ਤੇ ਫਿਰ ਇਹੋ ਜਿਹੀ ਗੱਲਬਾਤ ਜਿਹੜੀ ਹੈ ਉਹ ਲਿਆਉਣੀ ਚਾਹੀਦੀ ਹੈ, ਇਹੋ ਜਿਹੀ ਟੈਕਨੋਲੋਜੀ ਦੁਨੀਆ ਨੂੰ ਦੇਣੀ ਚਾਹੀਦੀ ਹੈ। ਸੋ ਪ੍ਰਭਾਵ ਤਾਂ ਬਹੁਤ ਗਲਤ ਪੈ ਰਹੇ ਨੇ। ਆਮ ਤੁਸੀਂ ਇੱਕ ਘਟਨਾ ਤੁਸੀਂ ਦੱਸ ਰਹੇ ਹੋ, Darbar Sahib ਦੀ ਵੀਡੀਓ ਬਣਾ ਦਿੱਤੀ ਗਈ ਹੈ, ਬੜੀ ਮੰਦਭਾਗੀ ਗੱਲ ਹੈ, ਪਰ ਉਹ ਹੋਰ ਬਣੀ ਜਾਊਗੀ, ਹਜ਼ਾਰਾਂ ਬਣੀ ਜਾਣਗੀਆਂ, ਕਿੰਨਿਆਂ ਕੁ ਨੂੰ ਰੋਕ ਲਓਗੇ ਤੁਸੀਂ? ਘਰਾਂ ਦੇ ਵਿੱਚ ਬੈਠੇ ਹੋਏ ਲੋਕ ਜਿਹੜੇ ਨੇ ਉਹ ਬਣਾ ਬਣੂ ਕੇ ਆਪਣੇ ਇੱਕ ਮੋਬਾਈਲ ਦੇ ਨਾਲ ਹੀ ਤੇ ਉਹ ਛੱਡ ਦਿੰਦੇ ਆ, ਵਾਇਰਲ ਕਰ ਦਿੰਦੇ ਆ, ਤੇ ਉਹ ਵ- ਬ- ਬਣ ਕੇ ਦੁਨੀਆ ਦੇ ਵਿੱਚ ਚਲੇ ਜਾਂਦੀ ਹੈ। ਸੋ ਇਹ ਇਹਦਾ ਪੱਕੇ ਇਲਾਜ ਹੋਣੇ ਚਾਹੀਦੇ ਨੇ, ਇਹਦੇ ਬਾਰੇ ਸੋਚਣ ਦੀ ਲੋੜ ਹੈਗੀ ਹੈ ਕਿ ਕਿਵੇਂ ਇਸ ਚੀਜ਼ ਨੂੰ ਜਿਹੜਾ ਹੈਗਾ ਕਾਬੂ ਦੇ ਵਿੱਚ ਰੱਖਣਾ ਕਿ ਮਨੁੱਖ ਹੀ ਜਿਹੜਾ ਹੈਗਾ ਉਹ ਪ੍ਰਧਾਨ ਰਵੇ, ਨਾ ਕਿ ਇਹ ਟੈਕਨੋਲੋਜੀ ਜਿਹੜੀਆਂ ਪ੍ਰਧਾਨ ਬਣ ਜਾਣ ਤੇ ਮਨੁੱਖ ਇਹਨਾਂ ਦਾ ਗੁਲਾਮ ਹੋ ਕੇ ਰਹਿ ਜਾਵੇ। ਜੀ।
ਹਾਂ ਜੀ ਦਲਜੀਤ ਸਿੰਘ, ਤੁਸੀਂ ਕਾਫੀ ਵਧੀਆ ਤਰੀਕੇ ਦੇ ਨਾਲ ਇਸ ਸਾਰੀ ਚੀਜ਼ ਨੂੰ ਐਕਸਪਲੇਨ ਕੀਤਾ ਕਿ ਕਿਵੇਂ ਇਹ ਖਤਰੇ ਪੈਦਾ ਹੋ ਸਕਦੇ ਨੇ ਇਸ ਟੈਕਨੋਲੋਜੀ ਦੇ ਰਾਹੀਂ। ਅਹ ਥੋੜਾ ਤੁਹਾਨੂੰ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।